ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦਾ ਟਾਈਮ ਹੈਗਾ ਤੇ ਆਪਾਂ ਉਧਰੋਂ ਡੰਗਰ ਪਸ਼ੂਆਂ ਵਾਲੇ ਘਰੋਂ ਦਾ ਕੰਮ ਨਿਬੇੜਿਆ ਤੇ ਧਾਰ ਚੋਇਆ, ਗੋਹਾ ਪਿੱਛੇ ਹਟਾਇਆ। ਹੁਣ ਆਪਾਂ ਇੱਧਰਲੇ ਘਰ ਆ ਗਏ ਤੇ ਇੱਧਰੋਂ ਆਪਾਂ ਕਰ ਦਿਆਂਗੇ ਰਸੋਈ ਨੂੰ ਸਾਫ਼। ਤੇ ਭਾਂਡੇ ਚੱਕਣ ਵਾਲੇ ਪਏ ਨੇ, ਭਾਂਡੇ ਚੱਕ ਦਿਆਂਗੇ, ਚਾਹ ਵਾਲੇ ਮਾਂਜਣ ਵਾਲੇ ਪਏ ਨੇ, ਉਹ ਮਾਂਜਾਂਗੇ। ਤੇ ਇਹ ਤੋਂ ਬਾਅਦ ਆਪਣੇ ਕੱਪੜੇ ਧੋਣ ਵਾਲੇ ਪਏ ਨੇ, ਮਸ਼ੀਨ 'ਚ ਕੱਪੜੇ ਪਾ ਕੇ ਆਵਾਂਗੇ। ਟਾਈਮ ਹੋ ਰਿਹਾ ਹਲੇ ਸਵੇਰ ਦਾ ਛੇ ਵਜੇ ਹੋਏ ਨੇ ਤੇ ਆਪਾਂ ਸੁਨੇਹਾ ਉੱਠ ਖੜ ਦਿਆਂਗੇ। ਤੇ ਕੱਲ ਤਾਂ ਮੈਂ ਬਿਮਾਰ ਹੋ ਰਹੀ ਸੀ, ਸਾਰਾ ਦਿਨ ਕੋਈ ਕੰਮ ਹੀ ਨਹੀਂ ਬਣਿਆ ਹੈਗਾ। ਤੇ ਅੱਜ ਆਪਾਂ ਸੁਨੇਹਾ ਲੱਗ ਕੰਮ ਤੇ, ਅੱਚ ਵੀ ਹੋ ਜਾਂਦੀ ਹੈਗੀ ਫਿਰ ਤਾਂ ਕੰਮਾਂ ਦੀ। ਤੇ ਕੱਲ ਪੋਚਾ ਵੀ ਨਹੀਂ ਲੱਗਿਆ ਹੈਗਾ ਮੇਰੇ ਤੋਂ, ਸਾਰੇ ਘਰ ਦੇ ਕੰਮ ਆਈ ਪੈ ਰਹੇ ਨੇ। ਤੇ ਅੱਜ ਸੁਨੇਹਾ ਉੱਠ ਕੇ ਕੰਮਾਂ ਤੇ ਲੱਗ ਗਏ ਵੀ ਚੱਲ ਅੱਜ ਕੰਮ ਟਾਈਮ ਨਾਲ ਨਿਬੇੜ ਲੈਣਾ। ਤੇ ਕੱਪੜੇ ਲੀੜੇ ਵੀ ਬਹੁਤ ਹੋ ਰਹੇ ਨੇ ਇਕੱਠੇ ਧੋਣ ਵਾਲੇ। ਤੇ ਇਹ ਤੋਂ ਬਾਅਦ ਆਪਾਂ ਮਸ਼ੀਨ 'ਚ ਪਾ ਦਾਂਗੇ ਕੱਪੜੇ। ਪਹਿਲਾਂ ਆਪਾਂ ਰਸੋਈ ਨੂੰ ਮਾੜੀ ਜਿਹੀ ਸਾਫ਼ ਕਰ ਦਈਏ ਤੇ ਸੈਲਫ ਤੇ ਕੱਪੜਾ ਮਾਰ ਦੇਣੇ ਆ। ਨਵੇਂ ਭਾਂਡੇ ਮਾਂਜਣ ਵਾਲੇ ਪਏ ਨੇ, ਭਾਂਡੇ ਮਾਂਜ ਦੇਣੇ ਹੈਗੇ। ਹਲੇ ਆਪਣੇ ਅੱਧੇ ਉੱਠ ਖੜੇ, ਅੱਧਾ ਪਰਿਵਾਰ ਉੱਠਿਆ ਨਹੀਂ। ਤੇ ਸਾਹਿਬ ਦਾ ਡੈਡੀ ਗੁਰਦੁਆਰਾ ਸਾਹਿਬ ਗਿਆ ਹੋਇਆ ਮੱਥਾ ਟੇਕਣ ਤੇ ਸਾਹਿਬ ਜੀ ਤਾਂ ਹਲੇ ਰਜਾਈ 'ਚ ਹੀ ਪਿਆ ਗਾ। ਠੰਡ ਆ ਗਈ, ਚੱਲ ਵੀ ਜਵਾਕਾਂ ਨੂੰ ਕਾਹਨੂੰ ਉਠਾਉਣਾ ਗਾ ਤੇ ਹਲੇ ਪਏ ਰਹਿਣ ਦੇ। ਠੰਡ ਵੀ ਬਹੁਤ ਹੋ ਰਹੀ ਆ ਦੋ ਤਿੰਨ ਦਿਨਾਂ ਦੀ। ਜੇ ਇੱਕ ਦਿਨ ਕੰਮ ਨਾ ਹੋਣਾ ਹੀ ਹੋ ਜਾਂਦੀ, ਪਤਾ ਨੀ ਕਿੰਨੇ ਕੁ ਕੰਮ ਇਕੱਠੇ ਹੋ ਗਏ। ਤੇ ਇੱਕ ਦਿਨ ਬਿਮਾਰ ਹੋਏ ਸੀ, ਬਸ ਆਹੀ ਹੋ ਰਿਹਾ ਵੀ ਕੰਮ ਪਤਾ ਨੀ ਕਿੰਨੇ ਕੁ ਵਧੇ ਪਏ ਨੇ। ਤੇ ਹੁਣ ਆਪਾਂ ਨਿਬੇੜਦੇ ਅੱਜ ਤਾਂ ਵੀ ਸੁਨੇਹਾ ਉੱਠਿਆਂਗੇ ਵੀ ਕੰਮ ਮਾੜੇ ਜਿਹੇ ਲੋਟ ਆ ਜਾਣਗੇ। ਕੱਲ ਤਾਂ ਸਾਰਾ ਦਿਨ ਹੀ ਪਿਆ ਦਾ ਲੰਘ ਗਿਆ ਨੇ, ਫਿਰ ਵੀ ਨਹੀਂ ਆਸਰੇ ਠੀਕ ਜੇ ਹੋਏ ਹੈਗੇ। ਕੱਲ ਤਾਂ ਵਿਚਾਰੀ ਨੇ ਮੰਮੀ ਨਹੀਂ ਕਰੀ ਸਾਰਾ ਦਿਨ ਕੰਮ, ਮੰਮੀ ਲੱਗੀ ਰਹੀ, ਜਿੰਨਾ ਕੁ ਮੰਮੀ ਤੋਂ ਹੋਇਆ ਮੰਮੀ ਨੇ ਕਰ ਲਏ। ਉਹੀ ਬਹੁਤ ਹੈ ਚਲੋ ਜਿਹੜੀ ਮੰਮੀ ਨੇ ਵਿਚਾਰੀ ਰੋਟੀ ਟੁੱਕ ਲਾ ਦਿੰਦੀ, ਇੰਨੇ ਕੁ ਨਾਲ ਹੀ ਸਿਆਣੇ ਬੰਦੇ ਦਾ ਸਹਾਰਾ ਹੋ ਜਾਂਦਾ ਵਾ। ਚਾਹ ਪਾਣੀ ਦੇ ਦਾਗ ਬਹੁਤ ਲੱਗਦੇ ਨੇ, ਇੱਕ ਦਿਨ ਹੀ ਨਾ ਲੀਰ ਵੱਜੇ ਉਹਦੀ ਬੁਰਾ ਹਾਲ ਹੋ ਜਾਂਦਾ ਗਾ ਸੈਲਫ ਤੇ ਦਾ। ਇੱਕ ਚਿੱਟੀ ਟਾਇਲ ਲੱਗੀ ਹੋਈ ਹੈਗੀ ਸੈਲਫ ਤੇ ਵੀ, ਔਖਾ ਹੁੰਦਾ ਗਾ ਇਹਦੇ ਨਾਲ। ਆਹ ਸਿੰਕ ਸਿੰਕ ਟੂਟੀਆਂ ਇੱਕ ਦਿਨ ਹੀ ਨਹੀਂ ਮਾਂਜੇ ਹੈਗੇ ਤੇ ਇੰਨੇ ਚ ਉਹ ਹੋ ਜਾਏਗਾ, ਆਪਦੇ ਆਪ ਨੂੰ ਉੱਠ ਜਾ ਫੀਲ ਹੁੰਦਾ ਗਾ ਵੀ ਕੱਲ੍ਹ ਦਾ ਕਦੋਂ ਸਫਾਈ ਨਹੀਂ ਹੋਈ। ਤੇ ਇੱਧਰ ਆਪਣੇ ਠੰਡਾ ਪਾਣੀ ਆਉਂਦਾ ਗਾ, ਇੱਧਰੋਂ ਆਪਣੇ ਗਰਮ ਪਾਣੀ ਆਉਂਦਾ, ਗੀਜ਼ਰ ਲੱਗਿਆ ਹੋਇਆ ਗਾ। ਤੇ ਹੁਣ ਗਰਮ ਪਾਣੀ ਨਾਲ ਆਪਾਂ ਮਾਂਜ ਦਿੰਦੇ ਆ ਭਾਂਡੇ।
ਦੋ ਤਿੰਨ ਦਿਨਾਂ ਦੀ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਤੇ ਨਾ ਬੱਦਲਵਾਈ ਜੀ ਹੋ ਰਹੀ ਹੈਗੀ। ਜੇ ਮੀਂਹ ਨਾ ਪੈ ਜੇ ਤਾਂ ਵੀ ਠੰਡ ਘੱਟ ਗਈ। ਬਾਹਰੇ ਤਾਂ ਹਲੇ ਬਹੁਤ ਹਨੇਰਾ ਪਿਆ ਗਾ ਤੇ ਸੱਤ ਵਜੇ ਦਿਨ ਚੜ੍ਹਦਾ ਗਾ ਮੈਨੂੰ ਲੱਗਦਾ ਹੁਣ ਤਾਂ। ਛੇ ਵਜੇ ਹੋਏ ਨੇ, ਪੂਰਾ ਹਨੇਰਾ ਪਿਆ। ਇਹ ਤੋਂ ਬਾਅਦ ਆਪਾਂ ਪਾਏ ਹੋਏ ਨੇ ਕੱਪੜੇ ਮਸ਼ੀਨ 'ਚ। ਮਸ਼ੀਨ ਨੂੰ ਗੇੜਾ ਆ ਜੂਗਾ, ਆਪਾਂ ਨੀਚੇ ਲਾ ਦਾਂਗੇ ਝਾੜੂ। ਗਰਮ ਜਿਹੇ ਪਾਣੀ ਨਾਲ ਤਾਂ ਭਾਂਡੇ ਵਧੀਆ ਧੋਤੇ ਜਾਂਦੇ ਨੇ, ਠੰਡੇ ਜਿਹੇ ਪਾਣੀ ਤਾਂ ਖੰਦਿਆਈ ਜੀ ਨਹੀਂ ਉਤਰਦੀ ਹੈਗੀ ਭਾਂਡਿਆਂ ਦੀ। ਚਾਹ ਪਾਵਾਂ ਕ੍ਰਿਸ਼ਨਾ?
ਹਾਂ।
ਮੈਂ ਪਾਉਣੀ ਹੈ ਚਾਹ ਚੱਲ। ਹਾਂ ਪੁੱਤ,
ਹਾਂ ਪੁੱਤ।
ਉਧਰ ਗੱਲ ਸੁਣ ਲਾ ਉਹਦੀ। ਮੋਬਾਈਲ ਨਾ ਦੇਈ, ਸਵੇਰੇ ਉਹਦਾ ਉੱਠਣ ਸਾਰੀ ਮੋਬਾਈਲ ਮੰਗਣ ਲੱਗ ਜਾਂਦਾ ਸਾਹਿਬ ਤੋਂ।
ਆ ਜਾ।
ਮੋਬਾਈਲ ਤੋਂ ਬਿਨਾਂ ਕੋਈ ਕੰਮ ਨਹੀਂ।
ਮੇਰਾ ਫੋਨ ਹੀ ਬੰਦ ਹੋਣਾ, ਚਾਰਜ ਉੱਧਰ ਪਿਆ ਟਰੈਕਟਰ ਤੇ ਲਾਇਆ ਹੈ ਨਹੀਂ ਮੈਂ।
ਅੱਛਾ, ਨਾ ਮੈਂ ਚਾਹ ਗਰਮ ਕਰ ਲਿਆ। ਚਾਹ ਹੁਣੇ ਕਰੀ ਤੇ ਫਿਰ ਵੀ ਠੰਡੀ ਹੋ ਗਈ। ਠੰਡ ਬਹੁਤ ਪੈਂਦੀ ਹੈ ਤਾਂ ਕਰਕੇ ਛੇਤੀ ਠੰਡੀ ਹੋ ਜਾਂਦੀ ਆ। ਹੁਣ ਗਰਮ ਕਰਨੀ ਪਊਗੀ, ਗਰਮ ਕਰ ਦਿੰਦੀ। ਪੀਪੇ 'ਚ ਪਈ ਆ ਪਨੀਰੀ, ਇਹ 'ਚ ਪਾਉਣੀ ਆਪਾਂ ਪਨੀਰੀ। ਕ੍ਰਿਸ਼ਨ ਮੇਰਾ ਭਾਈ ਆਇਆ ਹੋਇਆਗਾ ਤੇ ਉਹਦੇ ਵਾਸਤੇ ਆਪਾਂ ਫੜਾਉਣੇ ਆਂਗੇ ਚਾਹ। ਸਿੰਕ ਵਾਸਤੇ ਵੀ ਇੱਕ ਕੈਮੀਕਲ ਜਿਹਾ ਲਿਆਂਦਾ ਹੋਇਆ ਅੱਜ, ਸਿੰਕ ਤੇ ਟੂਟੀਆਂ ਉਹਦੇ ਨਾਲ ਸਾਫ਼ ਕਰਾਂਗੇ। ਨਵੇਂ ਵਰਗੇ ਲੁੱਕ ਲਿਆਉਂਦੀਆਂ ਨੇ, ਜਮੀ ਦਾਗ ਨਹੀਂ ਹੈਗਾ ਕੋਈ, ਜੱਗ ਵਾਰਦਾ ਹੈਗਾ। ਤੁਹਾਨੂੰ ਦਿਖਾਵਾਂਗੇ। ਉਹਦੇ ਨਾਲ ਵੀ ਆਪਾਂ ਕੱਲ ਨੂੰ ਕਰਾਂਗੇ ਜਾਂ ਅੱਜ ਟਾਈਮ ਲੱਗਿਆ। ਅੱਜ ਅੱਜ ਆਪਣਾ ਖੋਆ ਜਿਹਾ ਕੱਢਣ ਵਾਲਾ ਪਿਆ ਸੀ, ਦੁੱਧ ਇਕੱਠਾ ਕਰਿਆ ਪਿਆ, ਤੇ ਫਿਰ ਉਹਦਾ ਕੱਲ ਨੂੰ ਕਰ ਲਾਂਗੇ, ਜੇ ਟਾਈਮ ਲੱਗਿਆ ਤਾਂ ਅੱਜ ਸਾਫ਼ ਕਰ ਲਾਂਗੇ। ਅੱਜ ਕੰਮ ਥੋੜੇ ਜਿਹੇ ਜ਼ਿਆਦਾ ਨਹੀਂ, ਇੱਕ ਦਿਨ ਬਿਮਾਰ ਹੋ ਗਈ ਬਸ, ਉਹਦੇ ਨਾਲ ਹੀ ਕੰਮ ਵਧ ਗਏ।
ਚਿੱਟੀ ਸੈਲਫ ਤੇ ਤਾਂ ਬਹੁਤ ਜ਼ਿਆਦਾ ਦਾਗ ਪੈਂਦੇ ਨੇ, ਮਾੜੇ ਜਿਹੇ ਨਾਲ ਹੀ ਦਾਗ ਲੱਗ ਜਾਂਦਾ। ਸਾਰਾ ਦਿਨ ਇਹਦਾ ਲੀਰ ਹੀ ਮਾਰੀ ਜਾ, ਸਫਾਈ ਕਰੀ ਜਾ ਬਸ, ਫਿਰ ਠੀਕ ਆ। ਤੱਤੇ ਜਿਹੇ ਪਾਣੀ ਨਾਲ ਤਾਂ ਐਂ ਲੱਗਦਾ ਵੀ ਭਾਂਡੇ ਮਾਂਜੀ ਜਾ, ਨਿੱਘੇ ਨਿੱਘੇ ਜਿਹੇ ਹੱਥ ਹੁੰਦੇ ਨੇ, ਵਧੀਆ ਲੱਗਦਾ ਗਾ। ਵੀ ਸਾਰਾ ਦਿਨ ਪਾਣੀ 'ਚ ਹੱਥ ਮਾਰੀ ਜਾ, ਠੰਡੇ ਪਾਣੀ 'ਚ ਹੱਥ ਧੋਣ ਨੂੰ ਜੀ ਨਹੀਂ ਕਰਦਾ। ਕਿਉਂਕਿ ਆਪਣੇ ਸਾਰੇ ਬਾਥਰੂਮ 'ਚ ਤੇ ਸਾਰੇ ਕਿਤੇ ਸ਼ੈਂਕ ਵਾਲੀਆਂ ਟੂਟੀਆਂ 'ਚ ਗਰਮ ਪਾਣੀ ਆਉਂਦਾ ਗਾ, ਤੇ ਇੰਨੇ ਠੰਡੇ ਪਾਣੀ 'ਚ ਹੱਥ ਮਾਰਨ ਦੀ ਲੋੜ ਵੀ ਨਹੀਂ। ਬਸ ਬਾਹਰਲੇ ਘਰ ਹੀ ਆ ਤੱਤੇ ਠੰਡੇ ਪਾਣੀ 'ਚ ਜਿਹੜੇ ਹੱਥ ਮਾਰੀ ਜਾਂਦੇ ਹੈਗੇ। ਉਧਰ ਡੰਗਰ ਪਸ਼ੂਆਂ ਕਰਕੇ ਉਧਰ ਨਹੀਂ ਆਪਣੇ ਲੱਗੀਆਂ ਹੋਈਆਂ ਗਰਮ ਪਾਣੀ ਵਾਲੀਆਂ ਟੂਟੀਆਂ, ਉਹ ਆਪਣਾ ਬਾਹਰਲਾ ਘਰ ਹੈਗਾ। ਇੱਧਰਲੇ ਘਰ ਦਾ ਸਾਰਾ ਪ੍ਰਬੰਧ ਹੈਗਾ। ਉਧਰ ਵੀ ਇੱਕ ਸ਼ੈਂਕ ਲਿਆ ਲਿਆ ਕੇ ਲਾਵਾਂਗੇ ਗੀਜ਼ਰ, ਉਧਰ ਗੀਜ਼ਰ ਨਹੀਂ ਹੈਗਾ ਆਪਣੇ ਲੱਗਿਆ ਹੋਇਆ ਪਸ਼ੂਆਂ ਵਾਲੇ ਘਰ, ਕਿਉਂਕਿ ਸਿਆਲ 'ਚ ਔਖਾ ਹੋ ਜਾਂਦਾ ਹੱਥ ਹੱਥ ਧੋਣੇ। ਤੇ ਉਧਰ ਵੀ ਸਲਾਹ ਜੀ ਹੈਗੀ ਵੀ ਆਪਾਂ ਲਿਆ ਕੇ ਲਾਈ ਦੇਵਾਂਗੇ। ਇੱਧਰ ਤਾਂ ਆਪਣੇ ਸਾਰੇ ਤਿੰਨ ਗੀਜ਼ਰ ਲੱਗੇ ਹੋਏ ਨੇ, ਚੌਥਾ ਰਸੋਈ 'ਚ ਲੱਗਿਆ ਹੋਇਆ ਹੈਗਾ। ਇੱਧਰ ਆਪਣੇ ਸਾਰੇ ਗੀਜ਼ਰ ਲੱਗੇ ਹੋਏ ਨੇ, ਤਿੰਨੇ ਬਾਥਰੂਮਾਂ 'ਚ ਨੇ, ਇੱਕ ਰਸੋਈ 'ਚ ਹੈਗਾ। ਤੇ ਮਸ਼ੀਨ ਦੇ ਵਿੱਚ ਪਾ ਕੇ ਇੱਕ ਆਹ ਕੁਰਸੀ ਭਰੀ ਪਈ ਹੈਗੀ ਕੱਪੜਿਆਂ ਦੀ, ਸਿਰਫ ਇੱਕ ਦਿਨ ਨਹੀਂ ਧੋਤੇ ਹੈਗੇ ਤਾਂ ਵੀ ਇੰਨੇ ਇਕੱਠੇ ਹੋ ਗਏ ਕੱਪੜੇ। ਇੱਕ ਆਹ ਲਾਈਟ ਨੇ ਪੜਾਕਾ ਮਾਰਿਆ ਵੱਧ ਰਿਹਾ ਨਹੀਂ, ਇਹ ਪਤਾ ਨਹੀਂ ਕਦੋਂ ਨਾ ਸੀਸਾ ਜੇ ਥੱਲੇ ਡਿੱਗ ਗਿਆ, ਪਤਾ ਨਹੀਂ ਕੋਈ ਤੇਲ ਤੇਲ ਪਾਏਗੀ ਤਾਂ ਵੀ ਹੋ ਗਿਆ ਹੋਣਾ ਹਨਾ ਮੈਨੂੰ ਲੱਗਦਾ।
ਪਤਾ ਨਹੀਂ ਰਾਤ ਦੇਖੋ ਕੀ ਹੋਇਆ।
ਆ ਪੱਖੀ ਚੱਲ ਪਏ ਦੋ, ਦੇਖਿਆ ਵੱਧ ਰਿਹਾ, ਇੱਕੋ ਲੱਖ ਪੜਾਕਾ ਮਾਰਿਆ, ਮੈਂ ਤਾਂ ਖੜੀ ਖੜੀ ਡਰ ਗਈ, ਮੈਂ ਪਤਾ ਨਹੀਂ ਕੀ ਹੋ ਗਿਆ। ਤੇ ਪੜਾਕੇ ਜਿਹੇ ਮਾਰ ਕੇ ਸੀਸਾ ਨੀਚੇ ਡਿੱਗ ਗਿਆ ਤੇ ਲਾਈਟ ਵਿੱਚੋਂ ਵੀ ਕਾਲੀ ਹੋ ਗਈ। ਇਹ ਢੱਕਣ ਚ ਆਈਂ ਲਾ ਦਾਂਗੇ, ਹੁਣ ਕਿੱਥੇ ਵਾਲੇ ਪਵਾਵਾਂਗੇ, ਫੇਰ ਪਵਾ ਲੈਣਗੇ। ਤੇ ਇਹ ਬੁਰਾ ਜਿਹਾ ਲੱਗਿਆ। ਹੋਰ ਸਾਰੀਆਂ ਲਾਈਟਾਂ ਸਹੀ ਨੇ, ਇੱਕ ਲਾਈਟ ਨਹੀਂ ਪੜਾਕਾ ਮਾਰਿਆ, ਇਹ ਆਈ ਪੜਾਕਾ ਮਾਰਦੀਆਂ ਹੋਣੀਆਂ ਲੈ।
ਪਤਾ ਨਹੀਂ ਰਾਤ ਦੇਖੋ ਕੀ ਹੋਇਆ।
ਹੋਰ ਮੋਟਰ ਚਲਾਈ ਹੋਈ ਸੀ, ਨਿੱਘਾ ਜਿਹਾ ਪਾਣੀ ਪਾ ਦੇਣੇ ਮਸ਼ੀਨ 'ਚ। ਠੰਡ ਬਹੁਤ ਪੈ ਰਹੀ ਆ, ਪੈਰ ਸੁੰਨ ਹੋ ਗਏ ਮੇਰੇ। ਤੇ ਹੁਣ ਪਾਉਣ ਲੱਗੇ ਜਰਾਬਾਂ, ਠੰਡੇ ਠੰਡੇ ਪੈਰ ਹੋ ਗਏ, ਨਹਾ ਕੇ ਜੇ ਹਟੀ ਸੀ, ਅਸੀਂ ਨੀਚੇ ਲੱਗ ਗਈ ਕੰਮ ਕਰਨ। ਉਹਨੇ ਮਸ਼ੀਨ ਨੂੰ ਗੇੜਾ ਜੂਗਾ, ਨੀਚੇ ਜਾ ਕੇ ਲਾ ਦੇਣੇ ਆ ਝਾੜੂ। ਇਹ ਚ ਪਾਈਏ ਸਰਫ। ਹੌਲੀ ਹੌਲੀ ਕੱਪੜੇ ਧੋਤੇ ਜਾਣਗੇ। ਥੱਲੇ ਕੰਮ ਨਿਬੇੜਦੇ ਨਿਬੇੜਦੇ ਐਂ ਗੇੜਾ ਆ ਜਾਊਗਾ। ਜੇ ਕਿਸੇ ਗੇੜਾ ਗਿਆ, ਇੱਕ ਗੇੜਾ ਦੇ ਦੇਂਗੇ ਮਾੜਾ ਜਿਹਾ, ਪੰਦਰਾਂ ਮਿੰਟਾਂ ਚ ਇੱਕ ਗੇੜਾ ਹੋਊਗਾ ਮਸ਼ੀਨ ਦਾ। ਮੰਨੇ ਥੱਲੇ ਝਾੜੂ ਲਾ ਲਾ, ਇਹ ਤੋਂ ਬਾਅਦ ਚ ਫਿਰ ਆ ਕੱਪੜੇ ਪਾ ਦੂੰਗੀ। ਨਾ ਤਾਂ ਹੁਣ ਨਾਲੇ ਇੱਕ ਅੱਧਾ ਹੋਰ ਹੋਇਆ ਨੀਚੇ ਉਹ ਚੱਕ ਲਿਆਉਣੀ, ਮੈਂ ਥੱਲੇ ਲਾਉਣੀ ਆ ਝਾੜੂ। ਇੱਧਰ ਕਰਕੇ ਲੋਟ ਕਰਕੇ ਵਸਾਉਣੇ ਆ। ਸ੍ਰੀ ਸਾਹਿਬ ਪਈ ਉੱਥੇ। ਇੱਕ ਦਿਨ ਦੇ ਵਿੱਚ ਮੈਂ ਤਾਂ ਐ ਹੋ ਜਾਂਦਾ ਵੀ ਪਤਾ ਨਹੀਂ ਕਿੰਨੇ ਕੁ ਕੰਮ ਵੱਧ ਗਏ। ਹੁਣ ਇਹਦੀ ਚਾਦਰ ਲੋਟ ਕਰਾਂ। ਆਹ ਫੋਨ ਪਿਆ ਗਾ ਤੇ ਇੱਥੇ ਧਰ ਜਾਂਦੇ ਨੇ ਫੋਨ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਨੇ, ਲੈ ਕੇ ਨਹੀਂ ਜਾਂਦੇ ਹੈਗੇ। ਤੇ ਸਾਰੇ ਦਾ ਗਲਾਫ ਵੀ ਨੀਚਲਾ ਇਕੱਠਾ ਹੋ ਰਿਹਾ ਗਾ। ਝਾੜ ਕੇ ਵਸਾਉਣ ਵਾਲੀਆਂ ਨੇ ਚਾਦਰਾਂ, ਜਵਾਕ ਗਾਹ ਪਾ ਦਿੰਦੇ ਨੇ। ਨਾ ਬੈੱਡਾਂ ਤੇ ਲੀਰ ਮਾਰ ਦਾਂਗੇ, ਕੱਲ ਵੀ ਨਹੀਂ ਬੈੱਡਾਂ ਤੇ ਲੀਰ ਵੱਜੀ ਹੈਗੀ। ਕੱਪੜਾ ਜਿਹਾ ਸਾਫ਼ ਹੋ ਜਾਊਗਾ। ਸਾਰੇ ਕਵਰ ਕਵਰ ਇਕੱਠੇ ਹੋ ਰਹੇ ਨੇ। ਜਵਾਕ ਆਈ ਗਾਹ ਪਾਉਂਦੇ ਨੇ ਜਦੋਂ ਨਿਆਣੇ ਘਰ ਚ ਹੋਣ। ਇੱਕ ਤਾਂ ਸਿੰਗਲ ਜਿਹੇ ਗੱਦਿਆਂ ਦਾ ਬਹੁਤ ਔਖਾ ਗਾ, ਚੱਕਣੇ ਔਖੇ ਨੇ। ਇੱਕ ਤਾਂ ਇਹਦੇ ਗਲਾਫ ਦੂਸਰਾ ਹੁੰਦਾ ਗਾ, ਇਕੱਠਾ ਹੋ ਜਾਂਦਾ ਗਾ। ਦੂਜਾ ਇਹਦਾ ਜਿੱਪ ਵਾਲਾ ਗਲਾਫ ਇਹਦੇ ਚੜਦਾ ਨਹੀਂ ਹੈਗਾ, ਕਿਉਂਕਿ ਗੱਦਾ ਨਿੱਗਰ ਹੁੰਦਾ ਗਾ ਤਾਂ ਕਰਕੇ। ਤੇ ਉਧਰ ਸਾਹਿਬਜੋਤ ਪਿਆ, ਦੂਜੇ ਬੈੱਡਾਂ ਦੇ ਫੇਰ ਬਦਲਾਂਗੇ। ਇੱਕ ਤੇ ਇੱਕ ਰੀਸਨ ਪਿਆ ਗਾ, ਤੇ ਦੋ ਬੈੱਡਾਂ ਦੀਆਂ ਫੇਰ ਬਦਲ ਲਾਂਗੇ ਚਾਦਰਾਂ ਜਦੋਂ ਉੱਠ ਖੜੇ। ਇੱਕ ਦੀਆਂ ਹੁਣ ਬਦਲ ਦਿੰਦੇ ਆਂਗੇ। ਚੱਲ ਇਹ ਤਾਂ ਕਿਉਂਕਿ ਸਾਹਿਬਜੋਤ ਦਾ ਡੈਡੀ ਆ ਕੇ ਬੈੱਡਾਂ ਤੇ ਬੈਠੂਗਾ, ਉਹਨੇ ਗੁਰਦੁਆਰੇ ਗਿਆ ਹੋਏਗਾ, ਵੀ ਚੱਲ ਚਾਦਰ ਝਾੜ ਕੇ ਵਸਾ ਦਾਂਗੇ। ਜੇ ਕਿ ਰਾਤ ਰਜਾਈ ਲੈ ਕੇ ਬਹਿ ਕੇ ਮੁੜ ਕੇ ਉੱਠਣਾ ਵੀ ਨਹੀਂ। ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਲਾ ਦਿੰਦੀ ਆਂਗੀ ਝਾੜੂ।
ਇਹਦੀਆਂ ਚਾਦਰਾਂ ਤੇ ਦੂਜੇ ਨੇ ਮੈਂ ਗਰਮ ਕਰ ਚਾਦਰਾਂ ਕਰਕੇ ਵਿਛਾ ਦੇਣੀਆਂ, ਤੇ ਉਹਦੇ ਆਲੇ ਦੁਆਲੇ ਪਲਾਸਟਿਕ ਵਾਲੀਆਂ ਨੇ। ਇਹ ਗੱਦਾ ਵੱਡਾ ਨਾ, ਉਹਦੀਆਂ ਚਾਦਰਾਂ ਥੋੜ੍ਹੀਆਂ ਅਲੱਗ ਹੁੰਦੀਆਂ ਨੇ ਤੇ ਵੱਡੀਆਂ ਚਾਦਰਾਂ ਹੁੰਦੀਆਂ ਨੇ। ਇਹ ਚਾਦਰਾਂ ਤਾਂ ਆਲੇ ਦੁਆਲੇ ਦੱਬਣੀ ਪੈਂਦੀਆਂ ਨੇ ਬਸ, ਉਹ ਇਕੱਠੀਆਂ ਨਹੀਂ ਹੁੰਦੀਆਂ ਹੈਗੀਆਂ। ਮੈਨੂੰ ਉਹ ਗਰਮ ਚਾਦਰਾਂ ਧੋਣ ਵਾਲੀ ਪਈ ਸੀ, ਮੈਂ ਇਹ ਵਿਛਾਤੀ, ਮੈਂ ਚੱਲ ਇਹ ਵਿਛਾ ਦੇਣੀ ਹੈਗੀ। ਹੁਣ ਲਾ ਦੇਣਗੇ ਆਪਾਂ ਝਾੜੂ, ਦੂਜੇ ਬੈੱਡਾਂ ਤੇ ਫੇਰ ਬਦਲਾਂਗੇ ਜਦੋਂ ਉੱਠ ਖੜੀ। ਸਾਹਿਬਜੋਤ ਵੀ ਹਲੇ ਪਿਆ ਗਾ। ਬੈੱਡਾਂ ਤੇ ਕੋਈ ਨਹੀਂ ਉੱਠਿਆ ਹੈਗਾ। ਰਸੋਈ ਆਪਾਂ ਨੇ ਕਰਤੀ ਸਾਫ਼ ਤੇ ਹੁਣ ਲਾਉਣੇ ਆਗੇ ਆਪਾਂ ਝਾੜੂ। ਹੁਣ ਨਿਬੇੜ ਦਿੰਦੇ ਆਂਗੇ ਆਪਾਂ ਝਾੜੂ ਦਾ। ਅੰਨੇ ਮਸ਼ੀਨ ਨੂੰ ਆ ਜੂਗਾ ਗੇੜਾ ਉੱਤੇ, ਕੱਪੜੇ ਕੱਢ ਲਾਂਗੇ ਮਸ਼ੀਨ ਚੋਂ। ਵਧੀਆ ਟਾਈਮ ਨਾਲ ਹੀ ਕੰਮ ਨਿਬੜ ਜਾਣਗੇ। ਇਹ ਤੋਂ ਬਾਅਦ ਆਪਾਂ ਚੜਾਵਾਂਗੇ ਕੜਾਹੀ, ਕਿਉਂਕਿ ਖੋਆ ਕੱਢਣ ਵਾਲਾ ਪਿਆ, ਦੁੱਧ ਭਰਿਆ ਪਿਆ ਗਾ ਇਕੱਠਾ। ਜਦੋਂ ਇੱਕ ਦਿਨ ਕੰਮਾਂ ਨੂੰ ਲੇਟ ਹੋ ਜੀ, ਫਿਰ ਲੇਟ ਹੀ ਹੋ ਜਾਂਦਾ ਗਾ ਬੰਦਾ। ਆ ਝਾੜੂ ਤੇ ਜਰਾਬ ਚਾੜੀ ਹੋਈ ਹੈਗੀ, ਕਿਉਂਕਿ ਇਹ ਲੋਹੇ ਦਾ ਸੀ ਇਹਦਾ ਬਾਹਾਂ ਜਾਂ ਝਾੜੂ ਦਾ, ਤੇ ਇਹਦੀਆਂ ਸਿਲਟਾਂ ਹੀ ਉੱਖੜ ਖੜੀਆਂ ਤੀਆਂ, ਪਤਾ ਨਹੀਂ ਕਾਹਤੋਂ। ਤੇ ਅੱਗੇ ਤਾਂ ਕਦੇ ਹੋਇਆ ਨਹੀਂ ਸੀ, ਮੈਂ ਤਾਂ ਇਹਦੇ ਉੱਤੇ ਜਰਾਬ ਹੀ ਬੰਨਤੀ। ਮੈਂ ਝਾੜੂ ਨਵਾਂ ਪਿਆ ਗਾ ਤੇ ਕਾਹਨੂੰ ਝਾੜੂ ਡੇਗਣਾ ਗਾ, ਤੇ ਐਂ ਡੰਗਾ ਜਿਹਾ ਸਾਰ ਲੈਣੇ ਹੈਗੇ। ਤੇ ਹੁਣ ਹੱਥ ਨਾਲ ਤੇ ਝਾੜੂ ਹੁਣ ਵੱਜਦੀਆਂ ਹੈਗੀਆਂ, ਸਿਲਟਾਂ ਨਹੀਂ ਵੱਜਦੀਆਂ ਹੈਗੀਆਂ ਝਾੜੂ ਦੀਆਂ, ਤੇ ਤਾਂ ਕਰਕੇ ਆਪਾਂ ਨੇ ਆਹ ਬੰਨ ਲਿਆ ਝਾੜੂ ਤੇ ਜਰਾਬ ਜੀ ਬੰਨ ਲਈ। ਅੱਛਾ ਆ ਵਧੀਆ ਹੈਗਾ, ਲਫੀ ਜਿਹੀ ਜਰਾਬ ਪਈ ਸੀ ਘਰੇ, ਮੈਂ ਤਾਂ ਉਹੀ ਬੰਨ ਲਿਆ ਰੀਬਨ ਜੇ ਨਾਲ। ਝਾੜੂ ਵਾਲੇ ਨਵੀਂ ਸੀ, ਉਹ ਹੀ ਪਤਾ ਨਹੀਂ ਇਹ ਚਾਰਜੀ ਲੱਗੀ ਹੋਈ ਸੀ, ਆਈ ਆਇਆ ਦੋ ਦਿਨਾਂ ਚ ਸਿਲਟਾਂ ਉੱਠ ਖੜੀਆਂ ਜਦੋਂ ਆਪਾਂ ਝਾੜੂ ਲਾਉਣ ਲੱਗੇ। ਆ ਗੱਡੀ ਦੀਆਂ ਲਾਈਟਾਂ ਜਿਹੀਆਂ ਵੱਜਦੀਆਂ ਸੀ, ਆਈ ਪਏ ਨੇ ਡੱਬੇ, ਇਹ ਵੀ ਨਹੀਂ ਸਾਂਭੇ ਗਏ ਹੈਗੇ।
ਪੈਰਾਂ 'ਚ ਜਰਾਬਾਂ ਪਾਉਣੇ ਫੇਰ ਭੁੱਲ ਗਈ ਉੱਪਰੋਂ ਆ ਕੇ, ਤੇ ਉਹ ਹੋ ਰਿਹਾ ਪੈਰ ਸੁੰਨ ਹੋ ਰਹੇ ਨੇ, ਠੰਡ ਵਾਲੀ ਹੋ ਰਹੀ ਆ। ਤੇ ਜਰਾਬਾਂ ਪਾਉਣੀਆਂ ਸਭ ਤੋਂ ਪਹਿਲਾਂ ਝਾੜੂ ਲਾ ਕੇ, ਬਾਕੀ ਕੰਮ ਬਾਅਦ ਚ ਕਰਾਂਗੇ। ਇਹਦੇ ਕਰਕੇ ਜਗ੍ਹਾ ਖੁੱਲੀ ਜਿਹੀ ਲੱਗਣ ਲੱਗ ਗਈ, ਗੱਡੀ ਉਧਰ ਵਗ ਜੇ ਤਾਂ ਹੀ ਹੋ ਜਾਂਦਾ ਗਾ। ਕੱਲ੍ਹ ਦੜਬੇ ਜਾ ਕੇ ਆਏ ਤੇ ਉਧਰਲੇ ਘਰ ਹੀ ਲਾ ਕੇ, ਤੇ ਦਵਾਈ ਲੈਣ ਗਏ ਸੀ, ਤੇ ਫਿਰ ਹੱਥ ਨਹੀਂ ਲਿਆਂਦੀ ਹੈਗੀ। ਫਿਰ ਮਗਰ ਆ ਕੇ ਟਾਇਰ ਲਾਤਾ ਗੱਡੀ ਦੇ, ਤੇ ਤਾਂ ਕਰਕੇ ਉਹ ਗੱਡੀ ਨਿਕਲਣ ਨੂੰ ਵੀ ਥਾਂ ਨਹੀਂ ਸੀ। ਫਿਰ ਸੋਚਿਆ ਵੀ ਉਧਰਲੇ ਘਰ ਹੀ ਖੜਾ ਦਿੰਦੇ ਹਾਂ, ਚੱਲ ਕੱਲ੍ਹ ਨੂੰ ਹੱਕ ਲਿਆਵਾਂਗੇ ਉੱਧਰ। ਕੁਛ ਧੋਣ ਵਾਲੀ ਹੋ ਗਈ ਸੀ ਗੱਡੀ, ਤਾਂ ਕਰਕੇ ਨਹੀਂ ਲਿਆਂਦੀ ਹੈਗੀ। ਤੇ ਉਧਰਲੇ ਘਰ ਹੀ ਮੋਟਰ ਚਲਾ ਕੇ ਉਧਰ ਹੀ ਧੋ ਲੈਣੀਆਂ ਗੱਡੀਆਂ ਤਾਂ। ਫਿਰ ਇੱਧਰ ਤਾਂ ਸਾਰੀਆਂ ਕੰਧਾਂ ਤੇ ਆਲੇ ਦੁਆਲੇ ਟਾਈਲਾਂ ਲੱਗੀਆਂ ਹੋਈਆਂ ਨੇ, ਟਾਈਲਾਂ ਜਿਹੀਆਂ ਖਰਾਬ ਹੋ ਜਾਂਦੀਆਂ ਨੇ। ਫਿਰ ਉਧਰ ਹੀ ਧੋਣੇ ਹੁੰਦੇ ਆ ਸੰਦ ਸਾਧਨ ਜਿਹੜੇ ਧੋਣੇ ਹੁੰਦੇ ਨੇ ਆਪਾਂ ਨੇ। ਉਹ ਗੱਡੀ ਵੀ ਧੋ ਕੇ ਅੱਜ ਇੱਧਰ ਖੜਾਵਾਂਗੇ, ਉਹਦੇ ਕਰਕੇ ਆਹ ਜਗ੍ਹਾ ਖਾਲੀ ਜਿਹੀ ਹੋਈ ਹੈਗੀ। ਟੋਟੇ ਜਿਹੜੇ ਉਧਰਲੇ ਘਰ ਲੈ ਜਾਂਦਾ ਧੋਣ ਨੂੰ, ਤੇ ਜਿਹੜੇ ਨਹਾਉਣ ਵੇਲੇ ਛੋਟੇ ਮੋਟੇ ਟੋਟੇ ਜਿਹੇ ਬਚ ਜਾਂਦੇ ਨੇ, ਫਿਰ ਉਧਰਲੇ ਘਰ ਧਰ ਦਿੰਦੇ ਆਂਗੇ। ਤਾਂ ਇੱਥੇ ਧੋਣ ਹੈਂਡ ਵਾਸ਼ ਵੀ ਦੋ ਤਿੰਨ ਸ਼ੀਸ਼ੀਆਂ 'ਚ ਪਾ ਰੱਖਿਆ ਹੈਗਾ ਇੱਥੇ, ਇਹ ਕੱਲ੍ਹ ਬੇਫਾਲਤੂ ਟਕਾ ਸੱਟ ਰੱਖਿਆ, ਤੇਲ ਪਾ ਰੱਖਿਆ। ਇਹ ਆਪਣਾ ਬਾਹਰਲਾ ਛਿਲਕਾ ਦਾ ਬਾਹਰਲੇ ਬਾਥਰੂਮ ਲਵੇ ਲੱਗਿਆ ਹੋਇਆ ਗਾ, ਤੇ ਅੰਦਰ ਤਾਂ ਆਪਣੇ ਬਾਥਰੂਮ ਦੇ ਵਿੱਚ ਹੀ ਲੱਗੇ ਹੋਏ ਨੇ। ਹੁਣ ਆ ਪ੍ਰੈਸ ਵਾਲੇ ਟੇਬਲ ਤੋਂ ਕੱਪੜੇ ਜਿਹੇ ਚੱਕਣ ਵਾਲੇ ਪਏ ਨੇ, ਤੇ ਕੱਪੜਾ ਜਿਹਾ ਲੋਡ ਕਰਕੇ ਵਸਾ ਲੈਣੇ ਹੈਗੇ। ਇਹਨਾਂ ਨੂੰ ਇੱਧਰ ਇਕੱਠੇ ਕਰ ਲੈਣੇ ਜਿਹੜੇ ਵਾਧੂ ਫਾਲਤੂ ਦੇ ਕੱਪੜੇ ਨੇ। ਆਹ ਕ੍ਰਿਸ਼ਨ ਮਸੀਹ ਨੂੰ ਗੇੜਾ ਦੇ ਬਈ।
ਦਿੰਦਾ।
ਆ ਕਿੰਨਾ ਚਿਰ ਹੋ ਗਿਆ ਗਰਮ ਸੂਟ ਸਿਉਂਤਾ ਸੀ ਮੈਂ, ਇਹਦੇ ਤਰਪਾਈ ਨਹੀਂ ਹੋਈ ਹੈਗੀ, ਤਰਪਾਈ ਕਰਨ ਦੀ ਨਹੀਂ ਟਾਈਮ ਮਿਲਿਆ ਹੈਗਾ। ਤੇ ਹੁਣ ਕਰਾਂਗੇ। ਸਿਉਂਤੇ ਨੂੰ ਕਿੰਨਾ ਟਾਈਮ ਹੋ ਗਿਆ, ਸਿਲਾਈ ਕਰੇ ਨੂੰ ਤਾਂ ਮਹੀਨੇ ਤੋਂ ਉੱਤੇ ਹੋ ਗਿਆ ਹੋਣਾ ਮੈਨੂੰ ਲੱਗਦਾ। ਜਦੋਂ ਵਿਆਹ ਵਾਸਤੇ ਕੱਪੜੇ ਸਿਲਾਈ ਕੀਤੇ ਸੀ ਮੈਂ, ਤੇ ਉਦੋਂ ਦਾ ਸਿਲਾਈ ਕੀਤਾ ਪਿਆ ਗਾ, ਪਰ ਟਾਈਮ ਨਹੀਂ ਮਿਲਦਾ ਸੀ। ਕੁਛ ਦਿਨ ਛੋਟੇ ਨੇ, ਕੁਛ ਉਹੀ ਕੰਮ ਵੱਧ ਰਹੇ ਨੇ। ਬਲੈਂਡ ਧੋਣ ਵਾਲੀ ਹੈਗੀ, ਉੱਧਰ ਲੈ ਜਾਂਗੇ ਤਾਂ ਤੇ ਧੋਣ ਵਾਲੀ ਧੋਣ ਵਾਲੀ ਕਰਾਏਗੀ, ਇਹ ਚੱਕਣ ਪੈਣਗੇ ਕੱਪੜੇ। ਵਿੱਚ ਹੀ ਧੋਤੇ ਹੋਏ, ਵਿੱਚ ਹੀ ਬਿਨਾਂ ਧੋਤੇ ਆਈ ਪਏ ਨੇ ਕੱਪੜੇ। ਆ ਤਾਂ ਧੋਤੇ ਹੋਏ ਨੇ, ਤੈਅ ਮਾਰ ਕੇ ਕੱਪ ਬੋਰਡ 'ਚ ਸਾਂਭ ਲਾਂਗੇ। ਸਿਆਲ ਦੇ ਕੱਪੜੇ ਹੁੰਦੀ ਵਾਲੇ ਨੇ। ਉੱਧਰ ਆਪਣੇ ਸਾਹਮਣੇ ਕੈਮਰੇ ਲੱਗੇ ਹੋਏ ਨੇ, ਕੈਮਰੇ ਵਾਲੀ ਐਲ ਸੀ ਡੀ ਹੈਗੀ, ਤੇ ਦੋਵੇਂ ਘਰਾਂ ਦੀ ਆਪਣਾ ਪਤਾ ਲੱਗ ਜਾਂਦਾ ਗਾ। ਇੱਥੇ ਉਧਰਲੇ ਘਰ ਵੀ ਕੈਮਰੇ ਲੱਗੇ ਹੋਏ ਨੇ ਤੇ ਇੱਧਰ ਵੀ। ਆਪਣੇ ਕੋਠੇ ਤੇ ਮਸ਼ੀਨ ਚੱਲਦੀ ਵੀ ਦਿੰਦੀ ਆ ਕੈਮਰੇ ਵਿੱਚ ਦੀ, ਤੇ ਉਧਰਲੇ ਘਰ ਆਪਣੇ ਉਹ ਸੰਦ ਖੜੇ ਨੇ, ਟਰੈਕਟਰ, ਟਰਾਲੀ, ਗੱਡੀ, ਸਾਰਾ ਕੁਝ ਦਿੰਦਾ ਗਾ। ਇੱਕ ਆ ਪਰਨਾ ਧੋਣ ਵਾਲਾ ਗਾ, ਅੱਧੇ ਦਾ ਹੀ ਪਏ ਨੇ ਧੋਣ ਵਾਲੇ ਕੱਪੜੇ। ਥੋੜਾ ਜਿਹਾ ਖਿੱਚ ਸਾਂਭਦੇ ਨੇ, ਪ੍ਰੈਸ ਵਾਲੀ ਰੂਮ 'ਚ ਕਦੇ ਕੰਮ ਆ ਜਾਂਦਾ ਗਾ।